ਮੁਰਦਾਬਾਦ, ਮੁਰਦਾਬਾਦ। ਹਰਿਆਣੇ ਦੇ ਪੁਲਿਸ ਅਧਿਕਾਰੀ ਕਿਸਾਨਾਂ ਦੇ ਜ਼ਬਰ ਢਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਬਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਅਤਿਆਚਾਰ ਕਰਨ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੀ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣੇ ਦੇ ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਦੇ ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਦੇ ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਦੀ ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਗੋਲੀ ਚਲਾਉਣ ਵਾਲੇ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਠੀ ਚਾਰਜ ਗੋਲੀ ਚਲਾਉਣ ਵਾਲੇ ਪੁਲਿਸ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਠੀ ਚਲਾਉਣ ਵਾਲੇ ਪੁ- ਗੋਲੀ ਚਲਾਉਣ ਵਾਲੇ ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਂਜੀ ਅੰਕਲ, ਇਹ ਜਿਹੜੀ ਚੋਰੀ ਹੋਈ ਹੈ ਤੁਹਾਡੇ, ਕਦੋਂ ਹੋਈ ਹੈ?
ਇਹ ਰਾਤੀ ਜਦੋਂ ਹੋਈ ਆ ਗਿਆ, ਮੈਨੂੰ ਤਾਂ ਡੇਢ ਵਜੇ ਸੁੱਤੇ ਉੱਠ ਕੇ ਜਾਗ ਆਈ ਤੇ ਪਤਾ ਲੱਗਾ।
ਅਤੇ ਦਸ ਵਜੇ ਸੁੱਤੇ ਹਾਂ ਅਤੇ ਡੇਢ ਵਜੇ ਮੈਂ ਉੱਠਿਆ, ਵਿੱਚ ਵਿੱਚ ਹੋਈ ਆ।
ਤੇ ਕਿੰਨਾ ਕੁ ਨੁਕਸਾਨ ਹੋਇਆ? ਕਿਹੜੀ ਕਿਹੜੀ ਚੀਜ਼ ਦਾ ਤੁਹਾਡਾ ਨੁਕਸਾਨ ਹੋਇਆ?
ਸਾਡੇ ਇੱਦਾਂ ਵੀ ਕਾਫੀ ਤਾਂ ਸੋਨਾ ਸੀਗਾ, ਦੋ ਲੱਖ ਰੁਪਈਆ ਸੀ।
ਸੋਨਾ ਕਿੰਨਾ ਸੀਗਾ ਤੁਹਾਡਾ?
ਸੋਨਾ ਸੀਗਾ ਛੇ ਸੱਤ ਤੋਲੇ ਹੋਣਾ, ਸੱਤ ਕੁ ਤੋਲੇ ਹੋਣਾ।
ਅਤੇ ਜਿਹੜੀ ਰਕਮ ਆ ਕੈਸ਼, ਉਹ ਕਿੰਨੀ ਸੀਗੀ?
ਉਹ ਦੋ ਲੱਖ ਸੀ।
ਠੀਕ, ਇਸ ਤੋਂ ਇਲਾਵਾ ਵੀ ਕੋਈ ਹੈਗਾ ਘਰ ਦਾ ਨੁਕਸਾਨ ਹੋਇਆ?
ਹੋਰ ਪਾਸਪੋਰਟ ਲੈ ਗਏ, ਹਾਂ, ਐਫ ਡੀਆਂ ਲੈ ਗਏ।
ਠੀਕ। ਜਿਹੜੇ ਕਮਰੇ ਦੇ ਵਿੱਚ ਉਹ ਹੋਈ ਆ, ਉਸ ਕਮਰੇ 'ਚ ਕੋਈ ਮੌਜੂਦ ਨਹੀਂ ਸੀ ਤੁਹਾਡੇ ਘਰ ਦੇ ਵਿੱਚ?
ਕੋਈ ਨਹੀਂ ਸੀ ਉੱਥੇ, ਜਿੰਦਾ ਲੱਗਾ ਸੀ।
ਕਿੰਨੇ ਕਿੰਨੇ ਵਿਅਕਤੀ ਮੌਜੂਦ ਸੀ ਤੁਸੀਂ ਰਾਤੀ ਇੱਥੇ ਘਰ 'ਚ?
ਅਸੀਂ ਦੋ ਹੀ ਜਾਣੇ ਸੀਗੇ, ਉਹ ਬਾਕੀ ਬੰਦਾ ਕੋਈ ਪਤਾ ਨਹੀਂ ਕੌਣ।
ਬਾਕੀ ਪਰਿਵਾਰਕ ਮੈਂਬਰ ਕਿੱਥੇ ਸੀਗੇ?
ਅਸੀਂ ਦੋ ਹੀ ਜਾਣੇ ਸੀ।
ਠੀਕ, ਨਹੀਂ, ਬਾਕੀ ਪਰਿਵਾਰਕ ਮੈਂਬਰ ਘਰ ਦੇ ਵਿੱਚ ਹੀ ਮੌਜੂਦ ਸੀਗੇ?
ਹਾਂ, ਘਰੇ ਹੀ ਸੀ ਅਸੀਂ ਦੋ ਜਣੇ, ਬਾਕੀ ਤਾਂ ਕੋਈ ਨਹੀਂ ਸੀ ਇੱਥੇ।
ਠੀਕ ਹੈ।
ਹੂੰ।
ਪੁਲਿਸ ਨੂੰ ਰਿਪੋਰਟ ਲਿਖਾਈ ਹੁਣ ਤੁਸੀਂ?
ਹਾਂ, ਲਿਖਾ ਤੀ।
ਘਰ ਦੇ ਵਿੱਚ ਤੁਹਾਡੇ ਸੀ ਸੀ ਟੀ ਵੀ ਕੈਮਰੇ ਲੱਗੇ ਆ?
ਨਹੀਂ ਨਹੀਂ, ਹੈ ਨਹੀਂ ਕੈਮਰਾ ਕੋਈ।
ਜਿਹੜੇ ਬਾਹਰ ਕੋਈ ਰਸਤੇ ਦੇ ਵਿੱਚ ਤੁਹਾਡੇ ਘਰ ਦੇ ਲਾਗੇ ਕੋਈ ਸੀ ਸੀ ਟੀ ਵੀ ਕੈਮਰਾ ਲੱਗਾ?
ਹਾਂ, ਉਹ ਬਰੇ ਲੱਗਾ ਬਿੱਟੂ ਦੇ, ਉੱਥੇ ਚੈੱਕ ਕੀਤਾ, ਉੱਥੇ ਤਾਂ ਕੁਛ ਨਹੀਂ ਆਇਆ।
ਠੀਕ ਹੈ। ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਸਾਨੂੰ ਇਹ ਹੱਕ ਪੂਰਾ ਮਿਲਣਾ ਚਾਹੀਦਾ ਸਾਡਾ, ਜਿਹੜਾ ਕਾ ਕੋਈ ਵੀ ਖਰਾਬੀ ਆਈ ਜਾਂ ਪੈਸਾ ਨੁਕਸਾਨ ਹੋਇਆ, ਸਾਨੂੰ ਮਿਲਣਾ ਚਾਹੀਦਾ।
ਕੀ ਨਾਮ ਤੁਹਾਡਾ?
ਮੱਖਣ ਸਿੰਘ।
ਅਸੀਂ ਇਹ ਚਾਹੁੰਦੇ ਆ, ਜਿਹੜੀਆਂ ਕਿਸਾਨ ਮੋਰਚਿਆਂ ਨੇ ਦਿੱਲੀ ਵਿੱਚ ਉਹਨਾਂ ਦੀਆਂ ਮੰਗਾਂ ਮੰਨੀਆਂ ਗਈਆਂ ਸੀਗੀਆਂ, ਉਹ ਮੰਗਾਂ ਨੂੰ ਲਾਗੂ ਉਹ ਕਰੇ। ਉਹ ਜੇ ਨਹੀਂ ਕਰਦਾ ਤੇ ਸਾਡਾ ਸੰਘਰਸ਼ ਜਿੰਨਾ ਚਿਰ ਉਹ ਮੰਗਾਂ ਨਹੀਂ ਮਨਾਉਂਦੀਆਂ, ਜਿੰਨੀਆਂ ਵੀ ਮੰਗਾਂ ਹੈਗੀਆਂ, ਮੈਂ ਵਿਸਤਾਰ 'ਚ ਨਹੀਂ ਜਾਣਾ ਚਾਹੁੰਦਾ। ਇਹ ਸਾਰੇ ਮੀਡੀਆ ਵਾਲਿਆਂ ਨੂੰ ਵੀ ਪਤਾ, ਸਾਰੇ ਸਾਡੇ ਕਿਸਾਨ ਭਾਈਆਂ ਨੂੰ ਵੀ ਪਤਾ, ਸਾਰੇ ਲੋਕਾਂ ਨੂੰ ਪਤਾ ਵੀ ਜਿਹੜਾ ਦੋ ਸਾਲ ਸੰਘਰਸ਼ ਚੱਲਿਆ, ਉਹ ਸਾਡਾ ਸੰਘਰਸ਼ ਓਨਾ ਚਿਰ ਜਾਰੀ ਰਹੇਗਾ ਜਿਹੜੀਆਂ ਮੰਗਾਂ ਮੰਨੀਆਂ ਗਈਆਂ, ਨਾ ਮੰਨੀਆਂ ਗਈਆਂ। ਔਰ ਅਸੀਂ ਇਹ ਜਿਹੜਾ ਮੋਦੀ ਹੈ, ਇਹ ਕਹਿੰਦਾ ਮੈਂ ਸਭ ਕਾ ਸਾਥ ਸਭ ਕਾ ਵਿਕਾਸ, ਇਹ ਉਹਨਾਂ ਲੋਕਾਂ ਵਿੱਚੋਂ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਘੁਲਾਟੀਆਂ ਨੂੰ ਵੀ ਅਜੇ ਤੱਕ ਸਨਮਾਨ ਨਹੀਂ ਕੀਤਾ। ਇਹ ਕਿਹਨੂੰ ਸਨਮਾਨਿਤ ਕਰਦਾ? ਜਿਹੜੇ ਮਾਫੀ ਮੰਗ ਕੇ ਆ ਗਏ ਸੀਗੇ, ਉਹਨਾਂ ਦੀਆਂ ਫੋਟੋ ਲਾਉਂਦਾ ਉਹ ਵਿਧਾਨ ਸਭਾ 'ਚ, ਜਿਹੜੇ ਮਾਫੀ ਮੰਗ ਕੇ ਆਏ ਉਹਨਾਂ ਦੀ। ਉਹ ਉਹ ਦੇਸ਼ ਭਗਤ ਊਧਮ ਸਿੰਘ ਦੀ ਫੋਟੋ ਲਾਓ, ਭਗਤ ਸਿੰਘ ਦੀ ਫੋਟੋ ਲਾਓ, ਸਰਾਭੇ ਦੀ ਫੋਟੋ ਲਾਓ, ਉਹ ਗਦਰੀ ਬਾਬਿਆਂ ਦੀ ਫੋਟੋ ਲਾਓ ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਲੋਕਾਂ ਵਾਸਤੇ ਵਾਰੀਆਂ, ਦੇਸ਼ ਵਾਸਤੇ, ਹਿੰਦੁਸਤਾਨ ਵਾਸਤੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਸਾਡੀਆਂ ਮੰਗਾਂ ਜੇਕਰ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਸਾਡਾ ਸੰਘਰਸ਼ ਜਾਰੀ ਰਹੇਗਾ।
ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿੱਤਕਾਰੀ ਸਭਾ ਪੰਜਾਬ, ਓਂਕਾਰ ਸਿੰਘ ਪੁਰਾਣਾ ਭੰਗਾਲਾ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਦੇ ਬੱਸ ਅੱਡੇ ਦੇ ਵਿੱਚ ਅਸੀਂ ਜਿਹੜਾ ਆ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਤੇ ਉਹ ਅਤਿਆਚਾਰੀ ਪੁਲਿਸ ਅਫਸਰ ਜਿਨ੍ਹਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਤੇਰਾਂ, ਚੌਦਾਂ ਤੇ ਇੱਕੀ ਫਰਵਰੀ ਨੂੰ ਜਿਹੜਾ ਸੀ ਜ਼ਬਰ ਢਾਇਆ, ਉਹਨਾਂ ਨੂੰ ਜਿਹੜਾ ਆ ਉਹ ਸਨਮਾਨਿਤ ਕਰਨ ਦੀ ਗੱਲ ਜਿਹੜੀ ਆ ਬੀਜੇਪੀ ਸਰਕਾਰ ਕਰਦੀ ਆ। ਬੀਜੇਪੀ ਜਿਹੜੀ ਆ ਇੱਕ ਡਿਕਟੇਟਰ, ਇੱਕ ਤਾਨਾਸ਼ਾਹ, ਇੱਕ ਜਾਬਰ ਸਰਕਾਰ ਹੈ, ਇਸ ਤਰ੍ਹਾਂ ਦੀ ਜਿਸ ਤਰ੍ਹਾਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ ਦੇ ਉੱਤੇ ਗੋਲੀਆਂ ਚਲਾਈਆਂ ਸੀ, ਅੱਜ ਮੋਦੀ ਹਿਟਲਰ ਬਣ ਕੇ ਬਹਿ ਗਿਆ। ਸੋ ਇਹ ਹਿਟਲਰ ਤੇ ਤਾਨਾਸ਼ਾਹ ਸਰਕਾਰ ਦਾ ਜਿਹੜਾ ਪੁਤਲਾ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜੀ ਸਾਰੇ ਭਾਰਤ ਦੇ ਵਿੱਚ ਕਾਲ ਹੈ, ਉਸ ਦਿੱਤੇ ਸੁਨੇਹੇ ਦੇ ਅਨੁਸਾਰ ਅਸੀਂ ਸਾਰੇ ਭਾਰਤ ਦੇ ਵਿੱਚ ਜਿਹੜੀ ਬੀਜੇਪੀ ਦੀ ਜਿਹੜੀ ਡਿਕਟੇਟਰ ਸਰਕਾਰ ਹੈ, ਉਹਦਾ ਪੁਤਲਾ ਫੂਕ ਰਹੇ ਹਾਂ ਤੇ ਆ ਭੰਗਾਲੇ ਦੇ ਵਿੱਚ ਹੁਣ ਫੂਕਣ ਜਾ ਰਹੇ ਹਾਂ ਤੁਹਾਡੇ ਸਾਹਮਣੇ। ਇਹ ਸਾਡਾ ਸੰਘਰਸ਼ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਹੈ, ਇਹ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਜਿਹੜੀਆਂ ਮੋਦੀ ਨੇ ਵੀਹ ਸੌ ਵੀਹ ਇੱਕੀ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਲਾਗੂ ਨਹੀਂ ਸੀ ਕੀਤਾ ਤੇ ਸਾਨੂੰ ਸੰਘਰਸ਼ ਕਰਨਾ ਪਿਆ। ਜਦੋਂ ਤੱਕ ਉਹ ਮੰਗਾਂ ਫੇਰ ਤੋਂ ਜਿਹੜੀਆਂ ਉਹ ਲਾਗੂ ਨਹੀਂ ਕਰ ਦਿੱਤੀਆਂ ਜਾਂਦੀਆਂ, ਫਸਲਾਂ ਦਾ ਗਰੰਟੀ ਕਾਨੂੰਨ ਬਣ ਨਹੀਂ ਜਾਂਦਾ, ਕਿਸਾਨਾਂ ਮਜ਼ਦੂਰਾਂ ਦਾ ਮੁਕੰਮਲ ਕਰਜ਼ਾ ਮਾਫ ਨਹੀਂ ਹੋ ਜਾਂਦਾ, ਨਰੇਗਾ ਦੀ ਦਿਹਾੜੀ ਦੋ ਸੌ ਦਿਨ ਨਹੀਂ ਕਰ ਦਿੱਤੀ ਜਾਂਦੀ ਤੇ ਕਿਸਾਨ ਤੇ ਮਜ਼ਦੂਰ ਜਿਹੜੇ ਖੇਤਾਂ ਦੇ ਵਿੱਚ ਮਿਹਨਤ ਕਰਦੇ ਆ ਉਮਰ ਭਰ, ਜਿੰਨਾ ਚਿਰ ਉਹਨਾਂ ਦੀ ਪੈਨਸ਼ਨ ਦਸ ਹਜ਼ਾਰ ਰੁਪਈਆ ਨਹੀਂ ਲੱਗ ਜਾਂਦੀ, ਉਦੋਂ ਤੱਕ ਸਾਡਾ ਜਿਹੜਾ ਇਹ ਸੰਘਰਸ਼ ਜਾਰੀ ਰਹੇਗਾ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਬੀਜੇਪੀ ਦੀ ਹਾਰ ਹੋਏਗੀ, ਇਹਨਾਂ ਭਾਰਤ ਦੇ ਕਿਰਤੀ ਤੇ ਮਿਹਨਤੀ ਲੋਕਾਂ ਦੀ ਜਿੱਤ ਹੋਏਗੀ। ਇਹ ਚੜ੍ਹਦੀ ਕਲਾ ਦੇ ਵਿੱਚ ਜਿੱਤਣਗੇ ਤੇ ਨਰਿੰਦਰ ਮੋਦੀ ਮੂੰਹ ਦੇ ਮੂੰਹ ਜਿੱਥੇ ਤਿੰਨ ਸੌ ਤੋਂ ਚਾਰ ਸੌ ਤੋਂ ਕਹਿੰਦਾ ਸੀ ਪਾਰ, ਅੱਜ ਦੋ ਸੌ ਚਾਲੀ ਤੇ ਆ ਗਿਆ। ਇਹ ਲੋਕ ਮਿਹਨਤੀ ਲੋਕ, ਕਿਰਤੀ ਲੋਕ ਉਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਫੌੜੀਆਂ ਤੋਂ ਵੀ ਉਹਦੇ ਜਿਹੜੀਆਂ ਲੱਤਾਂ ਫੌੜੀਆਂ ਦੇ ਉੱਤੇ ਜਿਹੜਾ ਸਰਕਾਰ ਬਣੀ ਆ ਚੱਲ ਰਹੀ ਹੈ, ਉਹ ਫੌੜੀਆਂ ਵੀ ਜਿਹੜੀਆਂ ਉਹ ਟੁੱਟ ਜਾਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਤੇ ਮੋਦੀ ਮੂੰਹ ਦੇ ਮੂੰਹ ਜਿਹੜਾ ਉਹ ਡਿੱਗ ਪਵੇਗਾ। ਇਹ ਕਿਰਤੀ ਲੋਕ ਜਿਹੜੇ ਆ, ਇਹਨਾਂ ਦੀ ਜਿੱਤ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।